ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ, ਵਹਿੜਾਂ ਚੰਗੀਆਂ ਨੇ ਬਈ, ਟੌਪ ਬਰੀਡ ਆ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਇੱਧਰ ਨੇੜਾ ਪੈਂਦਾ ਸੰਧੂ ਘੰਡਾ ਬੰਨਾ ਨੇ ਜੰਗੀਆਂ ਦੇ ਵਿਚਾਲੇ ਆ ਗਏ ਪਿੰਡਾਂ।
ਹੂੰ ਠੀਕ ਆ, ਨੇੜੇ ਪਿੰਡ ਮੋਬਾਈਲ ਨੰਬਰ ਬੋਲੋ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸੱਤ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਜੀ, ਠੰਡੀ ਠੁੰਡੀ ਬਹੁਤ ਹੈ ਦੇਖੋ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਤੇ ਲੇਵਾ ਦੇਖੋ ਕਮਾਲ ਦਾ, ਦੂਜਾ ਸੂਆ
ਬਗੈਰ ਚਬਾਈ ਚਬੂਈ ਜ਼ਿਆਦੇ ਚੰਗੀ ਹੈ। ਜਿਹਨੇ ਦੋ ਲੱਖ ਰੁਪਈਆ ਤਿੰਨ ਮੈਂ ਤੇ ਲਾਉਣਾ ਹੈ, ਉਹਦਾ ਮੁਕਾਬਲਾ ਕਰੂ ਜੀ।
ਹੂੰ ਸਹੀ ਆ ਬਾਈ। ਤੇ ਕਿੰਨੇ ਦਿਨ ਲਊਗੀ?
ਥੋੜਾ ਦੋਗਲਾ ਪਾਣਾ ਇਹ ਬਾਅਦ ਦਿਨ ਇੱਕ ਦੋ ਦੋ ਕੁ ਦਿਨਾਂ ਚ ਸੂਪ
ਹੂੰ ਹੂੰ ਇੱਕ ਤੋਂ ਦੋ ਦਿਨ ਲੈਂਦੀ ਆ। ਤਿਆਰੀ ਆ ਬੈਡ ਦੀ, ਫੁੱਲ ਤਿਆਰੀ ਆ, ਫੁੱਲ ਰਾਜੀ ਆ, ਕੱਦ ਠੀਕ ਆ, ਬਰੀਡ ਚੰਗੀ ਆ, ਥੋੜਾ ਕ੍ਰਾਸ ਪਾਣਾ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੁੰਡ ਫੁੱਲ ਆਊ।
ਐ ਸੂਪ
ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਫੇਸ ਦੀ ਬਿਊਟੀ ਦੇਖੋ ਕਮਾਲ। ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ ਬਈ ਤੇ ਦੁੱਧ ਚੰਗਾ ਦੇ ਦੇਣਾ। ਬਰੀਡ ਫੁੱਲ ਆ, ਥੋੜੀ ਕ੍ਰਾਸ ਅੰਗ ਆ, ਗਰਮੀ ਨਹੀਂ ਮੰਨਦੀ, ਤੋਹਫਾ ਗਰਮੀਆਂ ਦਾ।
ਨਾ ਨਾ ਐਰ ਸ਼ਹਿਰ ਚ ਹੈ, ਐਰ ਸ਼ਹਿਰ ਚ ਪੈਂਦੀ ਹੈ।
ਹੂੰ ਸਹੀ ਗੱਲ, ਸਹੀ ਆ, ਸਹੀ ਆ। ਢਾਂਚਾ ਦੇਖੋ ਬਈ, ਪੂਰੀ ਪਲੀ ਵੀ ਆ ਕਰਮ ਵਾਲੀ, ਨਾੜਾਂ ਨੂੜਾਂ ਫੁੱਲ ਚੰਗੀਆਂ। ਹਜੇ ਦਿਨ ਲੈਂਦੀ ਆ ਇੱਕ ਦੋ ਦਿਨ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਕਰਮ ਵਾਲੀ ਨੇ। ਕਿਆ ਬਾਤ ਆ, ਤੋਰਾ ਬੜਾ ਚੰਗਾ ਬਾਪੂ ਇਹਦਾ।
ਹਾਂ ਜੀ ਹਾਂ, ਗਾਂਗਾ ਦਾ ਪਰ ਤਿੰਨੇ ਹੀ ਐ ਤੁਰਦੀਆਂ ਜੀ।
ਹੂੰ ਸਹੀ ਆ, ਦੁੱਧ ਵਾਲਾ ਪੀਸ ਆ ਨਾ ਜਮਾ। ਲੈ ਤੋਆ।
ਦੁੱਧ ਜੀ ਚਾਹੀਦਾ ਆਪ ਹੀ ਦੇਖ ਲਿਆ ਅਗਲਾ ਹੁਣ ਤੀਹ ਬੱਤੀ ਲੀਟਰ ਤੈਨੂੰ ਸੌਖਾ ਹੀ ਚਾਹੀਦਾ।
ਹੂੰ ਠੀਕ ਹੈ ਜੀ। ਹੂੰ ਬਾਕੀ ਪਲੀ ਵੀ ਬਹੁਤ ਆ ਕਰਮ ਵਾਲੀ ਬਈ, ਬਰੀਡ ਕੰਨਿਓ ਕੋਈ ਘਾਟ ਨਹੀਂ, ਲੇਵੇ ਕੰਨਿਓ ਕੋਈ ਘਾਟ ਨਹੀਂ।
ਹਾਂ ਜੀ ਹਾਂ,
ਥਣ ਇੱਕ ਨੰਬਰ ਆ, ਮੱਝ ਨਾਲ ਦਾ ਹੀ ਥਣ ਲੱਗਿਆ, ਮੱਝ ਨਾਲ ਦਾ ਹੀ ਦੁੱਧ ਦੇਣਾਗਾ। ਗਰਮੀ ਗੁਰਮੀ ਦਾ ਕਰਮ ਵਾਲੀ ਨੇ ਮੰਨਣੀ ਹੋਈ ਨਹੀਂ। ਤੇ ਢਿੱਲਾਂ ਢੁੱਲਾਂ ਦੇਖੋ ਸਾਰੀਆਂ, ਬਲ ਢਿੱਲਾਂ ਕੱਢ ਕੇ ਫਿਰ ਸੋਣਾ।
ਨਾ ਨਾ ਜੀ,
ਮੁੱਲ ਕੀ ਆ ਬਾਪੂ ਜਾਇਜ਼ ਜਿਹਾ?
ਮੁੱਲ ਦਾ ਬਾਨਵੇਂ ਹਜ਼ਾਰ ਹੈ, ਹੋ ਜੂਗਾ ਜੀ।
ਮਾਨਤਾਨ ਹੋ ਜੂ ਬਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬੈੜ ਚੰਗੀ ਆ, ਪ੍ਰਿੰਟ ਵਾਲੀ, ਜਾਤ ਵਾਲੀ ਆ, ਬਰੀਡ।
ਪਰ ਹਿੱਲਣਾ ਤਾਂ ਹੈ ਹੀ ਨਹੀਂ ਜੀ, ਮੂੰਹ ਦੀ ਹੱਥ ਲਈ ਚੱਲ ਪਿੱਛੇ ਦੇ ਜਮਾ ਲੈ ਲੈ ਅਜਾ ਢਿੱਲ ਪਈ ਆ ਇੰਨਾ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਹਾਂ ਠੰਡੀ ਬਹੁਤ ਹੈ ਯਾਰ ਹਨਾ।
ਹਾਂ ਬਾਹਲੀ ਠੰਡੀ ਹੈ ਜੀ, ਗਾਂਗਾ ਆਪਣੇ ਤਿੰਨ ਹੀ ਠੰਡੀਆਂ,
ਹੂੰ ਤੇ ਥਣ ਦਾ ਦੁਬਾਰੇ ਥਣ ਦਿਖਾਉਣੇ ਆ, ਦੇਖੋ ਲੈ ਕਮਾਲ ਦਾ ਥਣ ਲੱਗਿਆ, ਕੱਲਾ ਕੱਲਾ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ, ਦੁੱਧ ਵਾਲਾ ਪੀਸ ਆ ਬਾਈ।
ਬਹੁਤ ਚੰਗੀ ਬੈੜ ਹੈ ਜੀ, ਐਰ ਸ਼ਹਿਰ ਚ ਪੈਂਦੀ ਹੈ।
ਅੱਗੇ ਦੋ ਨੰਬਰ। ਹੂੰ ਦੋ ਨੰਬਰ ਕਿਹੜਾ ਸੂਆ?
ਹਾਂਜੀ, ਸੂਆ ਦਾ ਤਿੰਨ ਹੀ ਦੂਜੇ ਦੂਜੇ ਜੀ।
ਠੀਕ ਹੈ ਜੀ। ਕਿੰਨੇ ਦਿਨ ਲਊਗੀ?
ਇਹ ਲੈ ਜੂ ਪੰਜ ਕੁ ਦਿਨ ਜੀ, ਪੰਜ ਚਾਰ ਦਿਨ।
ਪੰਜ ਕੁ ਦਿਨ।
ਹਾਂ,
ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਪੂ?
ਦੁੱਧ ਚਾਹੀਦਾ ਜੀ ਪੱਚੀ ਦੇ ਨੇੜੇ ਤੇੜੇ।
ਓਕੇ ਬਾਈ। ਹੂੰ, ਦੂਜਾ ਸੂਆ, ਚਾਰ ਪੰਜ ਦਿਨਾਂ ਦੀ ਕੱਚੀ ਤੇ ਲੇਵਾ ਦੇਖੋ ਕਮਾਲ ਦਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਗੇ ਠੰਡੀ ਠੁੰਡੀ ਪੂਰੀ। ਲੈ ਲੈ, ਇਹ ਲੈ ਜੂ ਪੰਜ ਛੇ ਦਿਨ ਜੀ।
ਥਣ ਬੜਾ ਚੰਗਾ ਲੱਗਾ, ਢਿੱਲ ਢੁੱਲ ਬਹੁਤ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਸੋਹਣਾ।
ਹਾਂ, ਬਾਹਲੀ ਢਿੱਲ ਜੀ, ਬਾਹਲਾ ਚੰਗਾ ਥਣ ਥਣ।
ਹੂੰ, ਖੋਲ ਦਈਏ ਬਾਪੂ ਤੋਰ ਤੋਂ। ਮੂੰਹੋਂ ਲੇਵਾ ਦੇਖੋ, ਲੈ ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਬਰੀਡ ਫੁੱਲ, ਥਣ ਬਹੁਤ ਚੰਗਾ। ਥਣ ਦੀ ਮਾੜੀ ਨਹੀਂ ਲੈਂਦਾ ਬਾਪੂ ਗਾਂ ਕਿ ਨਹੀਂ ਬਾਪੂ?
ਨਾ ਨਾ, ਥਣ ਮਾੜਾ ਦਈ, ਆਪਾਂ ਛੋਟਾ ਥਣ ਨਹੀਂ ਦਿੰਦੇ, ਵਧੀਆ ਮੁੱਠੀ ਵਾਲਾ ਚਵਾਈ ਵਾਲਾ ਲੈਂਦੇ।
ਹੂੰ, ਸਹੀ ਆ ਬਾਈ। ਉਹ ਚਵਾਈ ਕਰਨੀ ਸੌਖੀ ਹੈ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ।
ਬੰਦੇ ਵੱਡੇ ਤਕੜੇ ਤਾਂ ਮਸ਼ੀਨਾਂ ਮਸ਼ੂਨੇ ਤੇ ਆਉਂਦੇ ਜੀ, ਆਮ ਬੰਦੇ ਮਸ਼ੀਨ ਹੁੰਦੀ ਨਹੀਂ ਕਿਸੇ ਕੋਲ।
ਹੂੰ, ਫੇਸ ਬੜਾ ਚੰਗਾ, ਬਰੀਡ ਇੱਕ ਨੰਬਰ ਆ ਤੇ ਚਮਕ ਚੰਗੀ ਆ, ਕੱਦ ਚੰਗਾ, ਪਲੀ ਵੀ ਚੰਗੀ ਆ। ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਕਿਆ ਬਾਤ ਆ। ਲਾਹੂਗੀ ਬਹੁਤ ਬਾਪੂ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ।
ਹਜੇ ਸੂੰਦੀ ਨਹੀਂ ਜੀ ਇਹ।
ਹੂੰ, ਕੱਚੀ ਕੱਚੀ ਪਈ ਆ, ਹਜੇ ਦਿਨ ਲੈਂਦੀ ਆ, ਦੋ ਚਾਰ ਦਿਨ ਲੈ ਜੂਗੀ। ਆਰਡਰ ਉਦੋਂ ਨੂੰ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਕੀ ਮੁੱਲ ਆ ਬਾਪੂ ਜਾਇਜ਼ ਇਹਦਾ?
ਮੋੜੇ ਦਾ ਅੱਛੀ ਯਾਰ
ਅੱਸੀ ਹਜ਼ਾਰ ਮਾਨਤਾਨ ਹੋ ਜੂ।
ਹੋ ਜੂਗਾ ਜੀ।
ਠੀਕ ਹੈ ਜੀ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਪਲੀ ਵੀ ਬਹੁਤ ਆ, ਕੱਦ ਵੀ ਚੰਗਾ, ਕੋਈ ਛੋਟੀ ਨਾ ਮੰਨਿਓ ਬਾਈ।
ਰਾਜੀ ਰੂਜੀ ਪੂਰੀ ਹੈ, ਠੰਡੀ ਪੂਰੀ।
ਹੂੰ, ਬਾਕੀ ਲੇਵਾ ਬਹੁਤ ਆ ਕਰਮ ਦਾ।
ਗਾਂਗਾ ਤਾਂ ਤਿੰਨੇ ਆਪਣੀਆਂ ਠੰਡੀਆਂ।
ਸਹੀ ਹੈ।
ਲੈ
ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ, ਐ ਪਿਆ ਥਣ ਜੀ ਵਧੀਆ
ਸਹੀ ਗੱਲ ਆ ਬਾਈ। ਹੂੰ, ਅੱਗੇ ਬਾਪੂ ਲਾਸਟ ਤਿੰਨ ਨੰਬਰ, ਕਿਹੜਾ ਸੂਆ?
ਪਿਓਰ ਦੂਜਾ ਜੀ ਜਮਾ।
ਦੂਜਾ ਸੂਆ। ਕਿੰਨੇ ਦਿਨ ਲਊਗੀ ਇਹ?
ਫਿਰ ਇਹ ਲੈ ਜੂ ਹਫਤਾ ਜੀ।
ਹਫ਼ਤਾ ਲੈ ਜਾਓ।
ਹਾਂ,
ਤੇ ਕਿੰਨਾ ਕੁ ਰਿਕਾਰਡ ਦੁੱਧ ਦਾ?
ਦੁੱਧ ਚਾਹੀਦੇ ਨੂੰ ਜੀ ਅਠਾਰਾਂ ਤੋਂ ਉੱਨੀ ਤੱਕ, ਵੀਹ ਦੇ ਦੇ ਵੀਹ ਦੇ ਦੇ।
ਹੂੰ, ਬਰੀਡ ਬਹੁਤ ਆ ਹਨਾ, ਕੱਲੀ ਕੱਚੀ ਕੱਚੀ ਆ।
ਠੰਡੀ ਠੰਡੀ ਦੇਖੋ ਜੀ, ਲੈ ਬਗੈਰ ਗਰਮੀ ਵਾਲਾ ਪੀਸ। ਲੈ
ਲੈ ਬਈ ਢਿੱਲਾਂ ਢੁੱਲਾਂ ਚੈੱਕ ਕਰੋ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮਾਂ ਨੇ ਸੋਹਣਾ ਲਾਹੂ ਬਹੁਤ ਹਨਾ।
ਲੈ, ਠੰਡੀ ਦੇਖ। ਲੈ ਹਾਂ, ਲੈ
ਤੇ ਥਣ ਵੀ ਇੱਕ ਨੰਬਰ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ। ਖੋਲੇ ਬਾਪੂ ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਚਮਕ ਚੰਗੀ ਆ, ਕੱਦ ਠੀਕ ਆ, ਬਰੀਡ ਚੰਗੀ ਆ, ਦੁੱਧ ਵੀ ਚੰਗਾ ਪਾ ਦੂ ਹਨਾ ਬਾਪੂ। ਬਾਕੀ ਫੈਂਟ ਫੂੰਡ ਬਹੁਤ ਆਊਗੀ ਇਹਦੀ।
ਦੁੱਧ ਪੂਰਾ ਵਧੀਆ, ਬਾਹਲੀ ਚੰਗੀ ਬੱਚੀ ਹੈ ਜੀ।
ਹੂੰ, ਸਹੀ ਆ।
ਮਗਰ ਮੁੱਲ ਲੋਟ ਆਈ ਇਹਦਾ, ਮੁੱਲ ਬਹੁਤ ਲੋਟ ਹੈ, ਬੱਚੀ ਚੰਗੀ ਹੈ, ਮੁੱਲ ਲੋਟ ਹੈ।
ਕੀ ਮੁੱਲ ਆ ਬਾਪੂ ਦਾ ਜਾਇਜ਼ ਆ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ ਜੀ, ਬਾ ਮਾਂ ਤਾਣ ਹੋ ਜਾਊਗਾ।
ਮਾਨਤਾਨ ਹੋ ਜੂ। ਓਕੇ, ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ ਬਾਈ, ਬਰੀਡ ਬਹੁਤ ਆ।
ਖਾਣ ਥੁਣ ਬਹੁਤ ਠੰਡੀ ਹੈ ਬਾਕੀ ਇਹ।
ਹਾਂ, ਬਾਕੀ ਬੈੜ ਅੰਗ ਯਾਰ ਚਾਹੇ ਦਸ ਸੂਏ ਝੋਲਾ ਹਨਾ, ਐ ਨਹੀਂ ਵੀ ਬੁੱਢੀ ਜੀ ਹੋ ਜੂ।
ਹਾਂ ਹਾਂ ਹਾਂ, ਨਾ ਨਾ
ਹੂੰ, ਸਹੀ ਆ ਬਾਈ। ਲੈ ਤੋਰਾ, ਬਰੀਡ, ਚਮਕ ਤੇ ਲੇਵਾ, ਥਣ ਇੱਕ ਨੰਬਰ ਆ। ਫੈਂਟ ਫੁੱਲ ਆਉਣੀ ਹੈ, ਗਰਮੀ ਬਿਲਕੁਲ ਨਹੀਂ ਮੰਨਣੀ।
ਨਾ ਜੀ, ਗਰਮੀ ਤੇ ਜਮੇ ਨਹੀਂ ਮੰਨਦੀ।
ਮੁੱਲ ਵੀ ਜਾਇਜ਼ ਆ, ਪੈਂਹਠ ਹਜ਼ਾਰ ਮਾਨਤਾਨ ਹੋ ਜਾਊਗਾ। ਨਗ ਸੀ ਬਾਪੂ ਕੋਲੇ ਤਿੰਨ ਬਈ, ਤਿੰਨ ਹੀ ਟੌਪ ਦੇ ਆ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।